ਸਿਟੀ ਬਲਾਚੌਰ ਦੀ ਪੁਲਿਸ ਨੇ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਕੀਤਾ ਕਾਬੂ। ਏਐਸਆਈ ਸੁਭਾਸ਼ ਚੰਦ ਅਤੇ ਪੁਲਿਸ ਪਾਰਟੀ ਵੱਲੋਂ ਚੈਕਿੰਗ ਦੌਰਾਨ ਸ਼ੱਕ ਦੇ ਆਧਾਰ ਤੇ ਪੁੱਛਗਿੱਛ ਕਰਨ ਤੋਂ ਬਾਅਦ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਕਤ ਮੁਲਜ਼ਮ ਖਿਲਾਫ ਮੁਕੱਦਮਾ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਮੁੱਢਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ ਡੀਐਸਪੀ ਬਲਾਚੌਰ ਦੀ ਜੀ ਦੀ ਯੋਗ ਅਗਵਾਈ ਹੇਠ ਸਾਡੇ ਥਾਣਾ ਵਿੱਚ ਹਰ ਰੋਜ਼ ਅ, ਨਾਕਾਬੰਦੀ ਤੇ ਪੈਟਰੋਲਿੰਗ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਭੈੜੇ ਅਨਸਰ, ਜਿਹੜੇ ਭੈੜੇ ਪੁਰਸ਼ ਆ, ਉਹ ਨਸ਼ਾ ਤਸਕਰਾਂ ਤੇ ਖਾਸ ਨਜ਼ਰ ਰੱਖੀ ਜਾਂਦੀ ਹੈ। ਜਿਸ ਦੇ ਦੌਰਾਨ ਕੱਲ੍ਹ ਸਾਡੀ ਪੁਲਿਸ ਪਾਰਟੀ, ਜਿਸ ਦੇ ਇੰਚਾਰਜ ਏਐਸਆਈ ਸੁਭਾਸ਼ ਚੰਦਰ ਸਮੇਤ ਪੁਲਿਸ ਪਾਰਟੀ ਜਿਹੜੇ ਉਹ ਕੰਗਣਾ ਬੇਟ ਏਰੀਆ ਵਿੱਚ ਗਸ਼ਤ ਕਰ ਰਹੇ ਸੀ, ਜਿੱਥੇ ਇਹਨਾਂ ਦੀ ਇੱਕ ਨੌਜਵਾਨ ਲੜਕੇ ਦੀ ਕੰਗਣਾ ਬੇਟ ਦੀ ਤਰਫੋਂ ਆਉਂਦਿਆਂ ਅ, ਪਿੰਡ ਦੇ ਨਜ਼ਦੀਕ ਹੀ ਬਾਜੀ ਟੱਕਰ ਹੋਈ ਤੇ ਜਿਸ ਨੇ ਆਪਣੇ ਹੱਥ 'ਚ ਫੜਿਆ ਲਿਫਾਫਾ ਜੋ ਵਜਨਦਾਰ ਸੀ, ਉਹ ਸੜਕ ਤੇ ਸੁੱਟਿਆ ਤੇ ਜਿਸ ਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਪਾਰਟੀ ਨੇ ਕਾਬੂ ਕੀਤਾ ਤੇ ਪੁੱਛਣ ਤੇ ਜਿਸ ਨੇ ਆਪਣਾ ਨਾਮ ਹਰਪ੍ਰੀਤ ਸਿੰਘ ਹੈਪੀ ਪੁੱਤਰ ਰਾਜਕੁਮਾਰ ਵਾਸੀ ਕੰਗਣਾ ਬੇਟ ਦੱਸਿਆ ਸੀ।
ਕਿੰਨੇ ਗ੍ਰਾਮ ਇਹਦੇ ਕੋਲ ਫੜਾ ਹੋਇਆ?
ਇਸ ਵੱਲੋਂ ਸੁੱਟੇ ਗਏ ਲਿਫਾਫਾ ਜੋ ਹੈ ਅਮ, ਵਜਨਦਾਰ ਸੀ, ਉਹਦੀ ਇਹਨਾਂ ਨੇ ਅ, ਮੌਕੇ ਤੇ ਅਮ, ਹਾਜ਼ਰ ਏਐਸਆਈ ਸੁਭਾਸ਼ ਚੰਦਰ ਜੀ ਨੇ ਬੜੇ ਸੁਚੱਜੇ ਢੰਗ ਨਾਲ ਔਰ ਕਾਨੂੰਨੀ ਜ਼ਾਬਤੇ ਅਨੁਸਾਰ ਉਹਦੀ ਸਰਚ ਕੀਤੀ ਤੇ ਬਰਾਮਦ ਹੋਈ ਹੈਰੋਇਨ ਦੀ ਦਾ ਵਜਨ ਕੀਤਾ ਜੋ ਪੰਦਰਾਂ ਗ੍ਰਾਮ ਹੋਈ।
ਇਹ ਵੇਚਦਾ ਵੀ ਸੀਗਾ?
ਹਾਂਜੀ, ਪੁੱਛਗਿੱਛ ਇਨਵੈਸਟੀਗੇਸ਼ਨ ਦੌਰਾਨ ਇਹਨੇ ਮੰਨਿਆ ਕਿ ਇਹ ਐਡਿਕਟਡ ਵੀ ਹੈਗਾ, ਪੀਣ ਦਾ ਵੀ ਆਦੀ ਆ ਤੇ ਕੁਛ ਮਾਲ ਜਿਹੜਾ ਲਿਆਉਂਦਾ ਸੀ, ਉਹਦੇ ਚੋਂ ਅੱਗੇ ਹੋਰ ਆਪਣੇ ਜਾਣਕਾਰ ਜਿਹੜੇ ਨਸ਼ੇੜੀ ਲੜਕੇ ਉਹਨਾਂ ਨੂੰ ਸਪਲਾਈ ਵੀ ਦਿੰਦਾ।
ਇਸ ਤੋਂ ਪਹਿਲਾਂ ਹੀ ਮੁਕੱਦਮਾ ਦਰਜ ਹੈ ਕਿ?
ਇਸ ਤੇ ਪਹਿਲਾਂ ਵੀ ਇੱਕ ਐਨਡੀ ਦਾ ਹੀ ਮੁਕੱਦਮਾ ਦਰਜ ਹੈਗਾ ਜੀ, ਸਾਡੇ ਹੀ ਥਾਣੇ ਦਾ ਦਰਜ।
ਕੀ ਕੀ ਫੜੀ ਗਈ ਸੀ ਇਸ
ਉਸ ਵੇਲੇ ਇਸ ਪਾਸੋਂ ਅ, ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ।
ਹੁਣ ਇਹਦਾ ਰਿਮਾਂਡ ਲਿਆ, ਕੀ ਕੀਤਾ ਜੀ?
ਅੱਜ ਇਹਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਇਹ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਨ ਦੇ ਲਈ ਇਸ ਦਾ ਜਿਹੜਾ ਜੱਜ ਸਾਹਿਬ ਨੇ ਇੱਕ ਦਿਨ ਦਾ ਪੁਲਿਸ ਰਿਮਾਂਡ ਹੋਰ ਦਿੱਤਾ।